ਚੜ੍ਹਦੀ ਕਲਾ ਦੇ ਵਿੱਚ ਹੀ ਹੁੰਦੇ ਨੇ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ। ਸਭ ਤੋਂ ਨਿੰਦਣਯੋਗ ਜਿਹੜੀ ਗੱਲ ਵਾ, ਜਿੱਦਣ ਅਸੀਂ ਇੱਕ ਦਰਖਾਸਤ ਲਿਖੀ ਸੀ, ਦਰਖਾਸਤ ਦੇ ਉੱਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਇਹ ਜਿੰਨਾ ਵੀ
ਗਲੀਆਂ ਨਾਲੀਆਂ, ਇੱਥੋਂ ਤੱਕ ਕਿ ਜਿੰਨਾ ਵੀ ਵਿਕਾਸ ਸੀ, ਉਸ ਤੋਂ ਸਾਨੂੰ ਵਾਂਝਾ ਰੱਖਿਆ ਗਿਆ। ਇਹਨਾਂ ਨੇ ਤਾਂ ਨਹੀਂ ਕੰਮ ਕੀਤਾ, ਸਿਰਫ ਇੱਕ ਈਰਖਾ ਸੀ ਕਿ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਅੱਗੇ ਨਹੀਂ ਵਧਣ ਦੇਣਾ, ਇਹਨਾਂ ਦਾ ਵਿਕਾਸ ਨਹੀਂ ਕਰਨਾ, ਇਹਨਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਕਿਤੇ ਪਹਿਲ ਦੇ ਆਧਾਰ ਤੇ ਨਾ ਹੋਵੇ। ਸੋ ਮੇਰੀ
ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਅੱਕੇ ਹੋਏ ਲੋਕ ਆ। ਅਸੀਂ ਚਾਹੁੰਦੇ ਨਹੀਂ ਆ, ਉੱਤੇ ਇਦਾਂ ਦੀਆਂ ਕਰ ਦਿੰਦੇ ਆ ਕਿ ਸਾਨੂੰ ਇਹ ਗੱਲਾਂ ਕਰਨੀਆਂ ਪੈਂਦੀਆਂ ਵਾ, ਸਾਨੂੰ ਇਹਨਾਂ ਮਜਬੂਰ ਕਰ ਦਿੱਤਾ ਇਹਨਾਂ ਲੋਕਾਂ ਨੇ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਦੇ ਚਰਨ ਕਮਲਾਂ ਨੂੰ ਭਾਵੇ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਪੰਗੇ ਦੁਨੀਆ ਨੂੰ ਭਾਵੇ। ਵਾਹਿਗੁਰੂ ਜੀ ਕਾ khalsa.
ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ, ਠੀਕ ਹੈ। ਬਤੌਰ ਡੀਐਸਪੀ ਤੁਹਾਡੇ ਕੋਲ ਹਾਜ਼ਰ ਹੋਇਆ ਇੱਥੇ ਅੱਜ। ਜੋ ਵੀ ਤੁਹਾਡੇ ਮਸਲੇ ਆ, ਜਿਹੜਾ ਜਿਸ ਕਰਕੇ ਤੁਸੀਂ ਅੱਜ ਇੱਥੇ ਤੁਹਾਨੂੰ ਬਹਿਣਾ ਪਿਆ, ਉਸ ਬਾਰੇ ਜੈਮਲ ਨਾਲ ਵੀ, ਤੁਹਾਡੇ ਨਾਲ ਵੀ, ਸਾਰਿਆਂ ਨਾਲ ਬੈਠ ਕੇ ਗੱਲ ਕਰ ਲੈਂਦੇ ਆ। ਜਿਸ ਤਰ੍ਹਾਂ ਵੀ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ, ਜਿਹੜਾ ਗਲਤ ਹੈ ਗਲਤ ਨੂੰ ਗਲਤ ਕਹਾਂਗੇ, ਜਿਹੜਾ ਠੀਕ ਹੈ ਉਹਦੇ ਹੱਕ 'ਚ ਫੈਸਲਾ ਹੋਏਗਾ। ਠੀਕ ਹੈ ਜੀ, ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਂਦਾ, ਧੱਕਾ ਕਿਸੇ ਨਾਲ ਨਹੀਂ ਹੁੰਦਾ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਚੇਅਰਮੈਨ ਡਾਕਟਰ ਜੈਮਲ ਸਿੰਘ ਰਡਾਲਾ, ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ। ਇਹ ਜੀ ਕੱਲ ਮਸਲਾ ਹੋਇਆ ਸੀ 2-4 ਦਿਨ ਪਹਿਲੋਂ ਪਿੰਡ ਹਰਸ਼ਾ ਛੀਨਾ ਉੱਚਾ ਕਲਾਂ ਦੇ ਵਿੱਚ। ਉੱਥੋਂ ਦੇ ਸਰਪੰਚ ਵੱਲੋਂ ਮਜ਼੍ਹਬੀ ਸਿੰਘ ਭਰਾਵਾਂ ਨੂੰ ਸੱਦ ਕੇ ਆਪਣੇ ਗੁਰਦੁਆਰੇ, ਯਾਨੀ ਕਿ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਉਹ ਗਏ ਸੀ, ਲੇਕਿਨ ਉੱਥੇ ਸੱਦ ਕੇ ਉੱਥੇ ਜਿਹੜੀ ਗੁੰਡਾਗਰਦੀ ਕੀਤੀ ਆ ਔਰ ਇੱਕ ਸਾਡਾ ਬੰਦਾ ਹਸਪੀਟਲ 'ਚ ਵੀ ਦਾਖਲ ਹੈ ਜਿਹਦੇ ਸਿਰ ਦੇ ਵਿੱਚ ਇੱਟ ਵੱਜੀ ਆ। ਉੱਥੇ ਸ਼ਰੇਆਮ ਦਾਤਰ ਕਿਰਪਾਨਾਂ ਕੱਢੀਆਂ ਗਈਆਂ, ਜੋ ਕਿ ਬਹੁਤ ਨਿੰਦਣਯੋਗ ਆ। ਔਰ ਅਸੀਂ ਇਸੇ ਕਰਕੇ ਅੱਜ ਧਰਨਾ ਲਾਇਆ ਕਿ ਜਿਹੜੀ ਵੀ ਉਹਨਾਂ ਤੇ ਕੋਈ ਬਣਦੀ ਕਾਰਵਾਈ ਨਹੀਂ ਹੋਈ ਸੀ।
ਜੈਮਲ ਜੀ, ਕਾਰਨ ਕੀ ਰਿਹਾ ਝਗੜੇ?
ਕਾਰਨ ਜੀ ਦੇਖੋ, ਇੱਕ ਮੁੰਡੇ ਨੇ ਸਾਡੇ ਨੇ ਇੱਕ ਪੋਸਟ ਪਾਈ ਸੀ ਕਿ ਦੀਵਾਲੀ ਵਾਲੇ ਦਿਨ ਉੱਥੇ ਲੜੀਆਂ ਲਾਈਆਂ ਸੀ ਦੂਜੇ ਗੁਰਦੁਆਰਿਆਂ ਤੇ, ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸੀ ਜਿਹੜਾ, ਉੱਥੇ ਇੱਕ ਲਾਈਟ ਤੱਕ ਨਹੀਂ ਸੀ ਜਗਾਈ ਗਈ। ਔਰ ਮੁੰਡੇ ਸਾਡੇ ਨੇ, ਜਸਪਾਲ ਜੀ ਨੇ ਇੱਕ ਪੋਸਟ ਪਾਈ ਸੀ ਕਿ ਸਾਡੇ ਨਾਲ ਜਾਤੀ ਵਿਤਕਰਾ ਕਰਦੇ ਆ। ਉਹ ਪੋਸਟ ਨੂੰ ਵੇਖ ਕੇ ਸਰਪੰਚ ਨੇ ਉਹਨਾਂ ਨੂੰ ਆਪਣੇ ਗੁਰਦੁਆਰੇ ਬੁਲਾਇਆ ਸੀ ਔਰ ਉੱਥੇ ਗੱਲ ਕਰਨ ਦੀ ਬਜਾਏ ਉੱਥੇ ਉਹਨਾਂ ਨੇ ਲੜਾਈ ਦੀ ਮਨਸ਼ਾ ਨਾਲ ਉੱਥੇ ਉਹਨਾਂ ਨਾਲ ਲੜਾਈ ਕੀਤੀ, ਜਾਤੀ ਸੂਚਕ ਸ਼ਬਦ ਬੋਲੇ ਔਰ ਜੋ ਬਹੁਤ ਨਿੰਦਣਯੋਗ ਹੈ। ਗੁਰਦੁਆਰੇ ਸਾਹਿਬ ਦੇ ਵਿੱਚ ਇੱਟਾਂ ਰੋੜੇ ਚੱਲੇ। ਪ੍ਰਸ਼ਾਸਨ ਨੇ ਸ਼ਰੇਆਮ ਉਹ ਵੀਡੀਓ ਵੀ ਵੇਖ ਚੁੱਕਾ ਆ, ਲੇਕਿਨ ਅਜੇ ਤੱਕ ਉੱਤੇ ਕਾਰਵਾਈ ਨਹੀਂ ਕੀਤੀ।
ਕਾਰਨ ਕੀ ਸੁਣਿਆ?
ਕਾਰਨ ਦੇਖੋ ਜੀ, ਕੋਈ ਸਿਆਸੀ ਪ੍ਰੈਸ਼ਰ ਹੋ ਸਕਦਾ ਹੈ ਜਾਂ ਆਪਣੇ ਆਪ ਨੂੰ ਉਹ ਜ਼ਿਆਦਾ ਤਗੜੇ ਸਮਝਦੇ। ਇਹਨਾਂ ਗਰੀਬ ਲੋਕ ਦੇ ਕਰਕੇ ਵੀ ਇਹ ਚੀਜ਼ਾਂ ਹੁੰਦੀਆਂ ਹੀ ਰਹਿੰਦੀਆਂ ਪਿੰਡਾਂ 'ਚ। ਤੁਸੀਂ ਅੱਗੇ ਵੀ ਵੇਖਦੇ, ਤੁਹਾਡੇ ਚੈਨਲ ਤੇ ਤੁਹਾਨੂੰ ਪਤਾ ਚੱਲਦਾ ਹੀ ਰਹਿੰਦਾ ਆ ਕਿ ਸਾਡੇ ਸਮਾਜ ਨੂੰ ਦਬਾਇਆ ਜਾਂਦਾ ਆ ਔਰ ਦਬਾਉਂਦੇ ਇਹੀ ਲੋਕ ਆ, ਕੋਈ ਬਾਹਰੋਂ ਤੇ ਹੈ ਨਹੀਂ ਆ। ਦੇਖੋ ਜੀ, ਅਸੀਂ 11 ਵਜੇ ਇੱਥੇ ਧਰਨੇ ਤੇ ਬੈਠੇ ਆ ਤੇ 2 ਘੰਟੇ ਦਾ ਸਮਾਂ ਦਿੱਤਾ ਸੀ। ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ, ਅਸੀਂ ਰੋਡ ਬੰਦ ਕਰਨ ਦਾ ਦਿੱਤਾ ਸੀ। 1 ਵਜੇ ਤੱਕ ਅਸੀਂ ਵੇਟ ਕਰਾਂਗੇ, ਡਿਪਟੀ ਸਾਹਿਬ ਆ ਰਹੇ ਆ, ਜੇ ਕੋਈ ਹੱਲ ਨਿਕਲਦਾ ਠੀਕ ਹੈ, ਨਹੀਂ ਤੇ ਅਸੀਂ ਰੋਡ ਤੇ ਜਾਵਾਂਗੇ। ਓਨਲੀ 2 ਘੰਟੇ ਰੋਡ ਤੇ ਪ੍ਰਦਰਸ਼ਨ ਹੋਏਗਾ। ਉਸ ਤੋਂ ਬਾਅਦ ਜਿਹੜਾ ਧਰਨੇ ਦੀ ਰੂਪਰੇਖਾ ਉਹ ਚੇਂਜ ਹੋਊਗੀ ਤੇ ਟੈਂਟ ਲਾ ਕੇ ਭੁੱਖ ਹੜਤਾਲ ਤੇ ਬੰਦੇ ਬਹਾ ਦਿੱਤੇ ਜਾਣਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
khalsa ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੈ ਵਾਲਮੀਕੀ।
ਦਸ਼ਮੇਸ਼ ਤਰਨਾਦਲ ਐਕਸ਼ਨ ਕਮੇਟੀ ਪੰਜਾਬ ਪ੍ਰਧਾਨ ਦਾਸ ਕਰਨ ਸਿੰਘ ਪੱਟੀ।
ਤੁਸੀਂ ਤੁਹਾਨੂੰ ਮੈਂ ਸਾਹਿਬ ਆਜੋ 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 ਲਾਈਏ ਬਸ,
ਹੈਗਾ ਜੀ ਹਰਸਿੰਹ ਨੇ ਉੱਚੇ ਕਲਾ ਪਿੰਡ ਦੇ ਵਿੱਚੋਂ ਜਿਹੜੇ ਪੰਚਾਇਤ ਵੱਲੋਂ ਸਾਡੇ ਸਮਾਜ ਨੂੰ ਆਪਣੇ ਪੱਖ ਰੱਖਣ ਵਾਸਤੇ ਸੱਦਿਆ ਗਿਆ ਸੀ, ਪਰ ਅਗਾੜੀ ਉਹ ਲੜਾਈ ਦੀ ਮਨਸ਼ਾ ਦੇ ਵਿੱਚ ਬੈਠੇ ਸੀ ਤੇ ਉਹਨਾਂ ਨੇ ਅਗਾੜੀਓਂ ਜਿਹੜੇ ਤੇਜ਼ ਹਥਿਆਰ ਦਿਖਾ ਕੇ, ਨਜਾਇਜ਼ ਅਸਲਾ ਦਿਖਾ ਕੇ, ਇੱਟੇ ਰੋੜੇ ਚਲਾ ਕੇ, ਕੁੱਤਿਆਂ ਵਾਂਗ ਭਜਾ ਕੇ ਜਾਤੀ ਸੂਚਕ ਸ਼ਬਦ ਤੇ ਗੰਦੀਆਂ ਗਾਲਾਂ ਤੇ ਲਲਕਾਰਿਆ ਵਾ ਜੀ।
ਤੁਸੀਂ ਆਉਣਾ ਨਹੀਂ ਭਰਾ ਕਰਕੇ।
ਉਸ ਸਬੰਧ ਦੇ ਵਿੱਚ ਅਸੀਂ ਰਾਇਸਾ ਦੀ ਥਾਣੇ ਦੇ ਸਾਹਮਣੇ ਬੈਠੇ ਹਾਂ ਜੀ। 101% ਬੇਅਦਬੀ ਕੀਤੀ ਗਈ ਹੈ ਜੀ। ਗੁਰੂ ਸਾਹਿਬ ਦੀਆਂ ਜਿਹੜੀਆਂ ਹਜ਼ੂਰੀਆਂ ਹੁੰਦੀਆਂ ਫੈਸਲਿਆਂ ਵਾਸਤੇ ਬਿਲਕੁਲ ਨਹੀਂ ਹੁੰਦੀਆਂ। ਜਦੋਂ ਸਰਪੰਚ ਸਾਹਿਬ ਨੂੰ ਪਤਾ ਕਿ ਮੈਂ ਫੈਸਲਾ ਕਰਾਉਣਾ ਵਾ ਤੇ ਉਹ ਪੰਚਾਇਤ ਘਰ ਦੇ ਵਿੱਚ ਬੁਲਾਵੇ, ਆਪਣੇ ਨਿੱਜੀ ਘਰ ਦੇ ਵਿੱਚ ਬੁਲਾ ਕੇ ਲੜਾਈ ਕਰਾਵੇ ਜੀ। ਸਰਪੰਚ ਸਾਹਿਬ ਜਿਹੜੇ ਨਾ ਜੀ, ਇਹ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਇਹ ਬਹੁਤ ਬੰਦਾ ਖਤਰਨਾਕ ਵਾ ਔਰ ਇਹ ਸਮਾਜ ਨੂੰ ਕੀੜਿਆਂ ਵਾਂਗੂ ਕੁਚਲਣ ਵਾਲੇ ਪਾਸੇ ਤੁਰਦਾ ਵਾ। ਇਹਦੇ ਮਨ ਦਾ ਭੁਲੇਖਾ ਵਾ ਜੀ। ਇਹਦੇ ਬਰਖਲਾਫ ਜੀ ਮਾਨਯੋਗ ਡੀਸੀ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਵੀ ਜਿਹੜੇ ਝੂਠੇ ਸਾਈਨ ਕਰਕੇ ਆਪਣੀਆਂ ਉੱਤੇ ਮੋਹਰਾਂ ਲਾ ਦਿੰਦਾ ਵਾ। ਸਾਨੂੰ ਪੰਚਾਇਤ ਵੱਲੋਂ ਪਤਾ ਲੱਗਾ ਕਿ ਸਰਪੰਚ ਅਨਪੜ੍ਹ ਆ ਔਰ ਜਿਹੜੀਆਂ ਮੋਹਰਾਂ ਲਾ ਦਿੰਦਾ ਵਾ, ਉਹਦੇ ਥੱਲੇ ਸਾਈਨ ਕਰ ਦਿੰਦਾ, ਉਹਦੀ ਜਾਂਚ ਪੜਤਾਲ ਅਸੀਂ ਕੀਤੀ ਵਾ ਜੀ। ਧਰਨਾ ਪ੍ਰਦਰਸ਼ਨ ਸਾਡਾ ਜੀ ਇੱਥੇ 2 ਘੰਟੇ ਪਹਿਲਾਂ ਥਾਣੇ ਦਾ ਘਿਰਾਓ ਕਰਾਂਗੇ, ਜਦੋਂ ਮਾਨਯੋਗ ਡੀਐਸਪੀ ਨੀਰਜ ਕੁਮਾਰ ਜੀ ਆ ਰਹੇ ਨੇ। ਅਗਰ ਤੇ ਸਾਡਾ ਪੱਖ ਸੁਣਦੇ ਆ ਜਾਂ ਕੋਈ ਸਾਨੂੰ ਭਰੋਸਾ ਦਿਵਾਉਂਦੇ ਆ, ਇਹ ਨਹੀਂ ਕਿ ਝੂਠਾ ਭਰੋਸਾ ਸੀ, ਪੱਕਾ ਭਰੋਸਾ ਲੈ ਕੇ ਉੱਠਾਂਗੇ। ਅਗਰ ਉਹ ਨਹੀਂ ਆਉਂਦੇ ਤਾਂ ਅਸੀਂ 2 ਘੰਟੇ ਰੋਡ ਪ੍ਰਦਰਸ਼ਨ ਵੀ ਕਰਾਂਗੇ।
ਠੀਕ ਹੈ। ਕੀ ਨਾਮ ਜੀ ਆਪਣਾ?
ਜਸਪਾਲ ਸਿੰਘ ਨਾਮ ਹੈ।
ਅੱਜ ਕਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੰਮ ਕੀ ਹੈ, ਕਾਹਦੀ ਗੱਲ?
ਇਹ ਜੀ ਮੈਂ ਜਸਪਾਲ ਸਿੰਘ, ਪਿੰਡ ਹਰਸ਼ਾ ਛੀਨਾ ਉੱਚਾ ਕਲਾਂ ਤੋਂ। ਅਸੀਂ ਇਸ ਦੀਵਾਲੀ ਦੇ ਤਿਉਹਾਰ ਤੇ 18/10/2025 ਨੂੰ ਇੱਕ ਪਿੰਡ ਦੇ ਮਸਲੇ ਦੇ ਸੰਬੰਧਿਤ ਇੱਕ ਪੋਸਟ ਪਾਈ ਸੀ, ਜਿਹਦੇ ਵਿੱਚ ਮੈਂ ਇਹ ਦੱਸਿਆ ਸੀ ਕਿ ਕਿਸ ਤਰੀਕਾ ਨਾਲ ਸਾਡੇ ਪਿੰਡ ਹਰਸ਼ਾ ਛੀਨਾ ਉੱਚਾ ਕਲਾਂ ਦੇ ਵਿੱਚ ਜਾਤੀ ਦੇ ਆਧਾਰ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਤਾਂ ਉੱਥੇ ਮੈਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਜਾਰੀ ਕੀਤੀ, ਜਿਹਦੇ ਨਾਲ ਮੇਰੇ ਹੋਰ ਵੀਰ ਭੈਣ ਭਰਾ ਵੀ ਸਹਿਮਤ ਸੀ ਤੇ ਮੈਂ ਉਹਨਾਂ ਦੇ ਨਾਲ ਰਲ ਕੇ ਪਾਈ ਸੀ ਕਿ ਹਰ ਦੀਵਾਲੀ ਦੇ ਤਿਉਹਾਰ ਤੇ ਪਿੰਡ ਦੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਤੇ ਮੰਦਿਰ ਨੂੰ ਸਜਾਇਆ ਜਾਂਦਾ ਹੈ, ਪਰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਨੂੰ ਸਿਰਫ ਇਸ ਕਰਕੇ ਨਹੀਂ ਸਜਾਇਆ ਜਾਂਦਾ ਕਿਉਂਕਿ ਇਹ ਜਿਹੜੇ ਜੱਟ ਜ਼ਿਮੀਂਦਾਰ ਕੁਝ ਜੋ ਸਹੀ ਲੋਕ ਨਹੀਂ ਨੇ, ਜਿਹੜੇ ਈਰਖਾ ਰੱਖਦੇ ਨੇ, ਜਿਹੜੇ ਮਨ ਦੇ ਵਿੱਚ ਆਪਣੇ ਪੱਖਪਾਤ ਰੱਖਦੇ ਨੇ, ਉਹ ਇਹ ਸੋਚਦੇ ਨੇ ਕਿ ਇਹ ਗੁਰਦੁਆਰਾ ਸਾਹਿਬ ਸਿਰਫ ਮਜ਼੍ਹਬੀ ਸਿੱਖ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਹੈ। ਬਸ ਇਸੇ ਕਰਕੇ ਹੀ ਮੈਂ ਇੱਕ ਪੋਸਟ ਜਾਰੀ ਕੀਤੀ, ਜਿਸ ਤੋਂ ਬਾਅਦ ਸਰਪੰਚ ਸਾਹਿਬ ਨੇ ਗੁਰਦੁਆਰਾ ਸਾਹਿਬ ਸਾਨੂੰ ਤੇ ਕਮੇਟੀ ਵੱਲੋਂ ਮੈਸੇਜ ਪਾ ਕੇ ਸਾਡੇ ਭਾਈਚਾਰੇ ਨੂੰ ਬੁਲਾਇਆ ਗਿਆ, ਜਿਹਦੇ ਸਬੰਧ ਵਿੱਚ ਅਸੀਂ ਗੁਰਦੁਆਰਾ ਸਾਹਿਬ ਗੱਲਬਾਤ ਕਰਨ ਆਪਣੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਗਏ। ਉੱਥੇ ਇਹਨਾਂ ਪਹਿਲਾਂ ਹੀ ਤੇਜ਼ਧਾਰ ਹਥਿਆਰ ਲਿਆ ਕੇ, ਰਿਵਾਲਵਰ, ਪਿਸਟਲ, ਇਹਨਾਂ ਨੇ ਕਈ ਸਾਰੇ ਹਥਿਆਰ ਜੋ ਜਾਨਲੇਵਾ ਨੇ ਉਹ ਲਿਆ ਕੇ ਰੱਖੇ ਹੋਏ ਸੀ, ਜਿਹਦੇ ਵਿੱਚ ਇਹਨਾਂ ਦੀ ਮਨਸਾ ਸੀ ਕਿ ਜਦੋਂ ਵੀ ਇਹ ਗੱਲਬਾਤ ਕਰਨ ਲੱਗਣਗੇ ਆਪਣੇ ਗੁਰਦੁਆਰਾ ਦੇ ਲਈ ਜੋ ਕਮੇਟੀ ਮੈਂਬਰਾਂ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ, ਉਹਨਾਂ ਵੱਲੋਂ ਇਹ ਹਥਿਆਰ ਰੱਖੇ ਗਏ ਸੀ।
ਕਿਹਨਾਂ ਵੱਲੋਂ ਰੱਖੇ ਗਏ ਸੀ ਹਥਿਆਰ, ਸਰਪੰਚ ਸਾਹਿਬ ਵੱਲੋਂ ਜਾਂ ਕਮੇਟੀ ਮੈਂਬਰ?
ਜਦੋਂ ਮੈਂ ਗੱਲਬਾਤ ਕਰਨੀ ਸ਼ੁਰੂ ਕੀਤੀ ਕਿ ਸਾਡੇ ਆਪਣੇ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਹੈ, ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਜਾਂ ਤੇ ਉਹਦੇ ਵਿੱਚ ਮੈਂਬਰ ਪਾਏ ਜਾਣ ਜਾਂ ਫਿਰ ਸਾਨੂੰ ਵੀ ਕੁਝ ਬਣਦਾ ਹਿੱਸਾ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਗੁਰਦੁਆਰਾ ਸਾਹਿਬ ਦਾ ਵਿਕਾਸ ਕਰ ਸਕੀਏ, ਅਸੀਂ ਸੇਵਾ ਨਿਭਾ ਸਕੀਏ। ਪਰ ਇਹਨਾਂ ਨੇ ਕੀ ਕੀਤਾ, ਉੱਥੋਂ ਤੱਕ ਮੁੱਦੇ ਤੱਕ ਗੱਲ ਪਹੁੰਚਣੇ ਨਹੀਂ ਦਿੱਤੀ। ਇਹਨਾਂ ਵਿੱਚੋਂ 2, 4, 5, 7 ਬੰਦੇ ਨੇ ਜਿਨ੍ਹਾਂ ਨੇ ਉੱਠ ਕੇ ਹੜਕੰਬ ਮਚਾ ਦਿੱਤਾ। ਜਦੋਂ ਇਹ ਮੈਨੂੰ ਗਲੋਂ ਫੜ ਕੇ ਇਹਨਾਂ ਨੇ ਕਿਹਾ, ਇੱਧਰ ਆ ਤੈਨੂੰ ਤੇਰਾ ਹੱਕ ਦਈਏ, ਇੱਧਰ ਆਓ ਕੁੱਤੇ ਚੂੜੀਓ ਤੁਹਾਨੂੰ ਤੁਹਾਡਾ ਹੱਕ ਦਈਏ। ਮੈਨੂੰ ਜਾਤੀ ਸੂਚਕ ਸ਼ਬਦ ਬੋਲੇ, ਮੇਰੇ ਭਾਈਚਾਰੇ ਨੂੰ ਵੀ ਜਾਤੀ ਸੂਚਕ ਸ਼ਬਦ ਬੋਲ ਕੇ ਭਜਾਇਆ ਗਿਆ। ਸਾਨੂੰ ਕੋਰੀਡੋਰ ਦੇ ਵਿੱਚੋਂ ਧੱਕੇ ਮਾਰ-ਮਾਰ ਕੇ ਬਾਹਰ ਕੱਢੇ, ਇਹਨਾਂ ਰੋੜੇ ਚਲਾਏ, ਹਥਿਆਰ ਲੈ ਕੇ ਜਿਹੜੇ ਸਾਡੇ ਪਿੱਛੇ ਦੌੜੇ, ਜਿਸ ਤੋਂ ਬਾਅਦ ਗੁਰਦੁਆਰੇ ਦੇ ਵਿੱਚ ਹੜਕੰਬ ਮਚ ਗਿਆ, ਜਿਹਦੇ ਵਿੱਚ ਸਾਡੇ ਇੱਕ ਬਾਬਾ ਕਾਲਾ ਸਿੰਘ ਜੀ, ਜਿਨ੍ਹਾਂ ਦੇ ਉੱਤੇ ਮੱਥੇ ਦੇ ਵਿੱਚ ਇੱਟ ਰੋੜਾ ਵੱਜਿਆ, ਜਿਹਦੇ ਕਾਰਨ ਉਹ ਘਾਇਲ ਹੋ ਗਏ, ਜਿਨ੍ਹਾਂ ਨੂੰ ਅਸੀਂ ਪਹਿਲਾਂ ਲੋਪੋਕੇ ਸਿਵਲ ਹਸਪਤਾਲ ਦਾਖਲ ਕਰਾਇਆ। ਹੁਣ ਅੱਜ ਉਹ ਪ੍ਰੈਜ਼ੈਂਟ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਨੇ। ਸਾਡੀ ਪ੍ਰਸ਼ਾਸਨ ਤੋਂ ਮੰਗ ਇਹੀ ਹੈ ਕਿ ਜਿਨ੍ਹਾਂ ਨੇ ਵੀ ਇਹ ਜਿਹੜਾ ਈਰਖਾ ਕਰਕੇ ਇਹ ਜਿਹੜਾ ਸਾਡੇ ਗੁਰਦੁਆਰਾ ਸਾਹਿਬ ਨੂੰ ਹੱਕ ਨਾ ਦਿੰਦੇ ਹੋਏ ਜਿਹੜਾ ਇਹ ਸਾਰਾ ਮਾਹੌਲ ਪਿੰਡ ਦਾ ਖਰਾਬ ਕੀਤਾ ਹੈ, ਸਰਪੰਚ ਸਾਹਿਬ ਜਾਂ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਉੱਤੇ ਬਣਦਾ ਮੁਕੱਦਮਾ ਦਾਇਰ ਕੀਤਾ ਜਾਵੇ, SC ST ਦੇ ਤਹਿਤ ਮੁਕੱਦਮਾ ਦਾਇਰ ਕੀਤਾ ਜਾਵੇ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਬੇਅਦਬੀ ਹੋਈ ਆ, ਉਹ 295 ਏ ਜੋ ਧਾਰਾ ਬਣਦੀ ਹੈ, ਜੋ ਪ੍ਰਸ਼ਾਸਨਿਕ ਧਾਰਾ ਹੈ, ਉਹਦੇ ਮੁਤਾਬਕ ਇਹਨਾਂ ਦੇ ਮੁਕੱਦਮਾ ਦਾਇਰ ਹੋਣਾ ਚਾਹੀਦਾ ਹੈ। ਤੇ ਜੋ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ, ਸਾਨੂੰ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ।
ਥਾਣਾ ਰਾਜਸਥਾਨ ਦੇ ਬਾਹਰ ਇਹ ਧਰਨਾ ਲੱਗਾ ਵਾ, ਉਸ ਧਰਨੇ ਸੰਬੰਧੀ ਮੈਂ ਇੱਥੇ ਆਇਆ ਹਾਜ਼ਰ, ਇਹਨਾਂ ਦੀ ਗੱਲ ਸੁਣਨ ਵਾਸਤੇ ਆਇਆ ਵਾਂ। ਇੱਕ ਇਹਨਾਂ ਦਾ ਸੀਗਾ, ਇੱਕ ਗੁਰਦੁਆਰੇ ਦਾ ਇਸ਼ੂ ਸੀਗਾ ਔਰ ਦੋ ਕਮਿਊਨਿਟੀ ਦਾ ਇਸ਼ੂ ਆ, ਕਿਉਂਕਿ ਇੱਕ ਮਾਮਲਾ ਸੈਂਸਿਟਿਵ ਹੈ। ਇਹਨਾਂ ਦੋਵਾਂ ਧਿਰਾਂ ਦੀ ਗੱਲ ਸੁਣੀ ਜਾਏਗੀ, ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।